ਨਦੀ ਪਾਰ ਵਾਲੇ ਸਵਾਮੀ ਜੀ ਮਹਾਰਾਜ ਕੀ ਜੈ। ਅੱਜ ਨਦੀ ਪਾਰ ਵਾਲੇ ਸਵਾਮੀ ਜੀ ਮਹਾਰਾਜ ਜੀ ਦੀ ਕੁਟੀਆ ਦੇ ਵਿੱਚ ਸਾਲਾਨਾ ਭੰਡਾਰਾ ਕਰਵਾਇਆ ਗਿਆ, ਜੋ ਕਿ ਮਾਘ ਮਹੀਨੇ ਦੇ ਸ਼ੁਰੂਆਤ ਦੇ ਵਿੱਚ ਇਹ ਸਾਲਾਨਾ ਭੰਡਾਰਾ ਕਰਵਾਇਆ ਜਾਂਦਾ ਹੈ। ਇਸ ਦੇ ਵਿੱਚ ਸੰਗਤਾਂ ਨੇ ਅੱਜ ਵੱਧ ਚੜ੍ਹ ਕੇ ਸਵਾਮੀ ਜੀ ਮਹਾਰਾਜ ਦੇ ਦਰਸ਼ਨ ਕੀਤੇ।
ਮੌਕੇ ਅੱਜ ਨਤਮਸਤਕ ਹੋਏ ਹੋ ਕੈਲਾਸ਼ ਧਾਮ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ ਸਰ?
ਬਹੁਤ ਹੀ ਮੈਂ ਆਪਦੇ ਆਪ ਨੂੰ ਵਡਭਾਗਾ ਸਮਝਦਾ ਵੀ ਮੈਨੂੰ ਹਰ ਸਾਲ ਇੱਥੇ ਇਸ ਦਿਨ ਤੇ ਨਤਮਸਤਕ ਹੋਣ ਦਾ ਮੌਕਾ ਮਿਲਦਾ। ਅੱਜ ਦੇ ਦਿਨ ਕੱਲ੍ਹ ਆਪਣੇ ਪੰਜਾਬ ਦੇ ਵਿੱਚ ਮਕਰ ਸੰਕ੍ਰਾਂਤੀ, ਤਾਮਿਲਨਾਡੂ ਦੇ ਵਿੱਚ ਪੋਂਗਲ ਤੇ ਗੁਜਰਾਤ ਦੇ ਵਿੱਚ ਉਤਰਨ, ਅੱਡ-ਅੱਡ ਨਾਮ ਤੇ ਇਹ ਤਿਉਹਾਰ ਜਿਹੜਾ ਅੱਜ ਦਾ ਦਿਨ ਹੈ ਜਿਹੜਾ ਮਨਾਇਆ ਜਾਂਦਾ ਸਾਰੇ ਹੀ ਆਪਣੇ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ। ਤੇ ਜਿਸ ਸਥਾਨ ਤੇ ਆਪਾਂ ਖੜ੍ਹੇ ਹਾਂ ਅੱਜ, ਇੱਥੇ ਜੋ ਭਗਤੀ ਹੋਈ ਹੈ ਸਵਾਮੀ ਜੀ ਵੱਲੋਂ, ਜੋ ਉਰੇ ਪ੍ਰਤੱਖ ਸੰਗਤ ਨੇ ਅੱਜ ਤੋਂ ਕਈ ਸੌ ਕਈ ਸਾਲ ਪਹਿਲਾਂ ਦੇਖੇ ਨੇ, ਗੰਗਾ ਜੀ ਦਾ ਇੱਥੇ ਆਗਮਨ ਹੋਣਾ ਦੋ ਵਾਰ, ਆਪਦੇ ਆਪ ਦੇ ਵਿੱਚ ਹੀ ਇਸ ਸਥਾਨ ਨੂੰ ਬਹੁਤ ਪਵਿੱਤਰ ਤੇ ਉੱਚ ਬਣਾ ਦਿੰਦਾ। ਤੇ ਆਪਾਂ ਸਾਰੇ ਹੀ ਬਹੁਤ ਖੁਸ਼ਕਿਸਮਤ ਹਾਂ ਵੀ ਆਪਣੇ ਪੜੋਸ ਦੇ ਵਿੱਚ ਇੰਨੀ ਭਾਗਾਂ ਵਾਲੀ ਜਗ੍ਹਾ ਹੈ ਜਿੱਥੇ ਸਵਾਮੀ ਜੀ ਨੇ ਇੰਨੀ ਕਠੋਰ ਤਪੱਸਿਆ ਕੀਤੀ ਤੇ ਆਪਾਂ ਆਪਦੇ ਸਾਰੇ ਦੁੱਖ ਆ ਕੇ ਇੱਥੇ ਭੁਲਾ ਸਕਦੇ ਹਾਂ ਤੇ ਪਰਮਾਤਮਾ ਤੋਂ ਆਸ਼ੀਰਵਾਦ ਲੈ ਕੇ ਤਰੱਕੀਆਂ ਕਰ ਸਕਦੇ ਹਾਂ। ਸਾਰੇ ਹੀ ਕੁਰਾਲੀ ਵਾਸੀਆਂ ਨੂੰ, ਹਲਕਾ ਖਰੜ ਵਾਸੀਆਂ ਨੂੰ ਅੱਜ ਦੇ ਦਿਨ ਦੀ, ਮਾਘੀ ਦੇ ਮਹੀਨੇ ਦੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਧੰਨਵਾਦ।
ਸਵਾਮੀ ਜੀ ਮਹਾਰਾਜ ਜੀ ਕੀ ਜੈ। ਨਦੀ ਪਾਰ ਵਾਲੇ ਸਵਾਮੀ ਜੀ ਮਹਾਰਾਜ ਜੀ ਕੀ ਜੈ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਤਹਿ ਦਿਲੋਂ, ਅਮਿੰਦਰ ਓਮਾ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਮਾਘੀ ਦੇ ਮੌਕੇ ਤੇ ਜਿੰਨੀਆਂ ਵੀ ਸੰਗਤਾਂ ਪਹੁੰਚੀਆਂ, ਗੁਰੂ ਮਹਾਰਾਜ ਸਤਿਗੁਰੂ ਸਵਾਮੀ ਜੀ ਮਹਾਰਾਜ ਸਾਰੀਆਂ ਸੰਗਤਾਂ ਨੂੰ ਚੜ੍ਹਦਿਆਂ ਕਲਾ ਬਖਸ਼ੇ, ਕਾਰੋਬਾਰ 'ਚ ਦਿਨ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੇ, ਖੁਸ਼ੀਆਂ ਬਖਸ਼ੇ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ। ਜਿੰਨੇ ਵੀ ਸਾਡੇ ਚੈਨਲ ਤੋਂ ਸਾਡੇ ਵੀਰ ਪਹੁੰਚੇ ਆ, ਉਹਨਾਂ ਦਾ ਵੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ। ਜੋ ਦੇਸਾਂ ਪ੍ਰਦੇਸਾਂ ਦੇ ਵਿੱਚ ਸਾਡਾ ਨਗਰ ਦੀ ਸ਼ੋਭਾ ਵਧਾਉਂਦੇ ਆ, ਅਸੀਂ ਉਹਨਾਂ ਦਾ ਬਹੁਤ ਬਹੁਤ, ਸਾਰੇ ਚੈਨਲ ਵਾਲਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਤੁਹਾਨੂੰ ਵੀ ਗੁਰੂ ਮਹਾਰਾਜ ਸਵਾਮੀ ਜੀ ਮਹਾਰਾਜ ਤੁਹਾਨੂੰ ਵੀ ਸਾਰਿਆਂ ਨੂੰ ਚੜ੍ਹਦਿਆਂ ਕਲਾ ਬਖਸ਼ੇ। ਤੁਹਾਡਾ ਦਾਸ ਅਮਿੰਦਰ ਓਮਾ।
ਬੋਲੋ ਸਤਿਗੁਰ ਸਵਾਮੀ ਜੀ ਮਹਾਰਾਜ ਕੀ ਜੈ। ਅੱਜ ਕੁਰਾਲੀ ਸ਼ਹਿਰ ਦੇ ਅੰਦਰ ਸਵਾਮੀ ਸ਼ਿਵ ਸਰੂਪ ਆਤਮਾ ਚੈਰੀਟੇਬਲ ਟਰਸਟ, ਜਿਨ੍ਹਾਂ ਵੱਲੋਂ ਹਰ ਸਾਲ ਮਕਰ ਸੰਕ੍ਰਾਂਤੀ ਦੇ ਮੌਕੇ ਤੇ ਸਾਲਾਨਾ ਭੰਡਾਰਾ ਕੀਤਾ ਜਾਂਦਾ ਹੈ, ਗੰਨੇ ਦੀ ਰਸ ਵਾਲੀ ਖੀਰ ਦਾ ਭੰਡਾਰਾ, ਜਿਹਨੂੰ ਅਕਸਰ ਪੁਰਾਣੇ ਬਜ਼ੁਰਗ ਕਿਹਾ ਕਰਦੇ ਸੀ ਕਿ ਪੋਹ ਰਿੰਨੀ ਮਾਂਹ ਖਾਧੀ, ਯਾਨੀ ਕਿ ਗੰਨੇ ਦੀ ਰਸ ਵਾਲੀ ਖੀਰ ਜਿਹੜੀ ਕਿ ਇੱਕ ਦਿਨ ਪਹਿਲਾਂ ਤਿਆਰ ਹੁੰਦੀ ਹੈ, ਪੋਹ ਦੀ ਰਾਤ ਨੂੰ ਤਿਆਰ ਹੁੰਦੀ ਹੈ ਤੇ ਮਾਘ ਵਾਲੇ ਦਿਨ, ਸੰਗਰਾਂਦ ਵਾਲੇ ਦਿਨ ਇਹ ਖੀਰ ਵਰਤਾਈ ਜਾਂਦੀ ਹੈ। ਉਹ ਰਿੰਨੀ ਮਾਂਹ ਖਾਧੀ ਗੰਨੇ ਦੀ ਰਸ ਵਾਲੀ ਖੀਰ ਦਾ ਭੰਡਾਰਾ ਜੋ ਕਿ ਹਰ ਸਾਲ ਇਸ ਕੁਟੀਆ ਦੇ ਵਿੱਚ ਚੱਲਦਾ ਹੈ। ਅੱਜ ਵੀ ਬੜੇ ਭਾਗਾਂ ਵਾਲੀ ਸੰਗਤ ਹੈ ਜੋ ਕਿ ਆਪਣੇ ਆਪਣੇ ਘਰ ਤੋਂ ਜਿੰਨੇ ਜਿੰਨੇ ਕਦਮ ਚੱਲ ਕੇ ਇਸ ਦਰਬਾਰ ਤੇ ਆਈ ਹੈ ਸੰਗਤ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰ ਸਵਾਮੀ ਜੀ ਮਹਾਰਾਜ ਤੁਹਾਡੀ ਹਰ ਮਨੋਕਾਮਨਾ, ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਤੁਹਾਡਾ ਲੇਖੇ ਲਾਵੇ। ਬੋਲੋ ਸਤਿਗੁਰ ਸਵਾਮੀ ਜੀ ਮਹਾਰਾਜ ਜੀ ਕੀ ਜੈ।
के अंदर एक प्यारा मंदिर, कुटिया के अंदर एक प्यारा मंदिर, जिसकी अजब कहा रक्षा है करते, सबके दुखड़े हैं हरते। ओहो। रक्षा है करते, सबके दुखड़े। खाली झोली जो लाए, उसकी झोली ये भरते। खाली झोली जो लाए, वो पल में भव से ये पार लगा दे। यही है निशानियां।
नदिया किनारे खड़े भगत प्यारे, नदिया किनारे खड़े भगत प्यारे।
हमें पार लगा दो स्वामी। वो करके मेहर। आप सभी। नदिया किनारे खड़े भगत प्यारे, नदिया किनारे खड़े भगत प्यारे, हमें पार लगा दो स्वामी जी करके, करके मेहरबानियां, करके। रंगों में रंग है रंग भगवान, जो हर तन पे भाए ना। रंगों में रंग है रंग भगवान। ਜਿੰਦਰ ਜੀ ਸਾਡੇ ਕੁਵੈਤ ਵਾਲੇ, ਉਹਨਾਂ ਦਾ ਲਿਖਿਆ ਸੀ, ਪਿੱਛੇ ਰਿਲੀਜ਼ ਕੀਤਾ ਸੀਗਾ, ਬਹੁਤ ਪਿਆਰ ਮਿਲਿਆ ਇਸ ਭਜਨ ਨੂੰ। ਸਵਾਮੀ ਜੀ ਕਰੋ ਸਭ ਕੇ ਬੇੜੇ ਪਾਰ। जो हर तन पे भाए ना, मात पिता है जीवन दाता, कोई गुरु बिन मुक्ति पाए ना। मन मैला और तन को धोए, पाप को धोए गंगा धार। जटा जूट महादेव हैं बैठे, नदी पार है धाम कैलाश। क्या कहिएगा? स्वामी जी करो सबके बेड़े पार, गुरु जी करो। है ऊंचा यहाँ भोले का डेरा, कहते कैलाश उसको, रहता बर्फों में घेरा। ਸਾਡੇ ਸੰਦੀਪ ਭਾਜੀ ਅਕਾਲਗੜ੍ਹ ਤੋਂ, ਸ਼ਾਰਟ ਨਿਊਜ਼, ਸੋ ਬਹੁਤ ਹੀ ਪਿਆਰੇ ਭਰਾ ਨੇ। ਅਮਰਜੀਤ ਮਾਨ, ਇਹ ਧੀਮਾਨ ਚੈਨਲ ਤੋਂ ਵੀ ਪਹੁੰਚੇ ਨੇ ਸਾਡੇ ਬਾਬਾ ਜੀ। ਸੋ ਸਾਰਿਆਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੇ ਹਾਂ ਇੱਥੇ ਪਹੁੰਚਣ ਤੇ। ਸਵਾਮੀ ਜੀ ਮਹਾਰਾਜ ਅਪਾਰ ਆਪਣੀ ਕਿਰਪਾ ਬਣਾਈ ਰੱਖਣ। ਔਰ ਸ਼ਿਵਾਨੀ ਸਾਊਂਡ, ਅਕਸਰ ਸਵਾਮੀ ਜੀ ਮਹਾਰਾਜ ਦੀ ਕਿਰਪਾ ਦੇ ਨਾਲ ਸਾਨੂੰ ਇਹਨਾਂ ਦੀ ਸੰਗਤ ਕਰਨ ਦਾ ਮੌਕਾ ਮਿਲਦਾ ਹੈ। ਵਿਸ਼ਾਲ ਬਹੁਤ ਹੀ ਅੱਛੀ ਸਾਊਂਡ ਲਾਉਂਦੇ ਆ ਦਰਬਾਰ ਦੇ ਵਿੱਚ ਔਰ ਉਸਤਾਦ ਜੀ ਬਹੁਤ ਸਾਰਾ ਆਸ਼ੀਰਵਾਦ ਦਾ ਸ਼ੁਕਰੀਆ ਅਦਾ ਕਰਦੇ ਹਾਂ। पर्वत है ऊंचा, यहाँ भोले का डेरा।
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 कहते कैलाश उसको, रहता बर्फों में घेरा।
कहते कैलाश उसको, रहता बर्फों में घेरा।
वो रास्ता दुर्गम, तू बोल के बम बम। वो रास्ता दुर्गम, तू बोल के बम बम। चढ़ जा चोटियां सुहानियां, नदिया किनारे खड़े भगत प्यारे, नदिया किनारे खड़े भगत प्यारे। हमें पार लगा दो स्वामी जी करके मेहरबानियां।
ਤੇ ਹੁਣ ਗੱਲ ਕਰਦੇ ਹਾਂ ਜੋ ਨਦੀ ਪਾਰ ਵਾਲੇ ਸਵਾਮੀ ਜੀ ਮਹਾਰਾਜ ਦੀ ਕੁਟੀਆ ਦੀ ਜੋ ਬਰਤਨਾਂ ਦੀ ਸੇਵਾ ਕਰਦੇ ਆ ਸੇਵਾਦਾਰਾਂ ਨਾਲ। ਪਹਿਲਾਂ ਤਾਂ ਨਦੀ ਪਾਰ ਵਾਲੇ ਸਵਾਮੀ ਜੀ ਮਹਾਰਾਜ ਦੀ ਜੈ।
ਸਵਾਮੀ ਮਹਾਰਾਜ ਕੀ ਜੈ।
ਤੁਸੀਂ ਨਦੀ ਪਾਰ ਸਵਾਮੀ ਜੀ ਮਹਾਰਾਜ ਦੇ ਨਾਲ ਕਿੰਨੀ ਦੇਰ ਤੋਂ ਜੁੜੇ ਹੋਏ ਹੋ?
10-15 ਸਾਲ ਤੋਂ ਲਗਾਤਾਰ ਆ ਰਹੇ ਹਾਂ ਜੀ ਉਰੇ। ਜਿਹਦੇ ਤਕਰੀਬਨ ਸੋਚਿਆ ਜੁੜੇ ਹੋਏ ਹੈਗੇ ਹਾਂ ਸਵਾਮੀ ਜੀ ਦੇ ਨਾਲ। ਕੋਸ਼ਿਸ਼ ਹੈਗੀ ਹੈ ਵੀ ਹੋਰ ਦੁਨੀਆ ਨੂੰ ਵੀ ਨਾਲ ਲੈ ਕੇ ਆਈਏ ਉਰੇ।
ਤੇ ਇੱਥੇ ਆ ਕੇ ਦਿਲ ਨੂੰ ਕਿਹੋ ਜਿਹਾ ਲੱਗਦਾ ਤੁਹਾਨੂੰ?
ਬਹੁਤ ਸਕੂਨ ਮਿਲਦਾ ਜੀ। ਜਦੋਂ ਕੋਈ ਦਿੱਕਤ ਹੁੰਦੀ ਹੈ, ਉਰੇ ਆ ਕੇ ਬੈਠ ਜਾਓ, ਸਵਾਮੀ ਜੀ ਮਹਾਰਾਜ ਨਾਮ ਲਓ, ਕੋਈ ਪ੍ਰੋਬਲਮ ਹੈਗੀ ਆਪਣੇ ਆਪ ਦੂਰ ਹੋ ਜਾਂਦੀ ਹੈ।
ਮਤਲਬ ਤੁਹਾਡੇ ਮੁਤਾਬਿਕ ਨਦੀ ਪਾਰ ਵਾਲੇ ਸਵਾਮੀ ਜੀ ਮਹਾਰਾਜ ਦੀ ਕੁਟੀਆ ਵਿੱਚ ਆ ਕੇ ਸਾਰੀ ਮਨੋਕਾਮਨਾ ਹੈ ਜੋ ਤੁਹਾਡੀਆਂ ਪੂਰਨ ਹੋ ਰਹੀਆਂ ਹੈ, ਤੇ ਆਮ ਜਨਤਾ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮੇਰੀਆਂ ਤਾਂ ਜੋ ਵੀ ਸਾਡੇ ਨਾਲ ਸਾਰਾ ਕੁਝ ਸਵਾਮੀ ਜੀ ਮਹਾਰਾਜ ਦੀ ਕਿਰਪਾ ਨਾਲੇ ਹੋ ਰਿਹਾ ਜੀ। ਬਾਕੀ ਆਮ ਜਨਤਾ ਬਾਰੇ ਵੀ ਮੈਂ ਇਹ ਗੱਲ ਕਹਿਣਾ ਕਿ ਜਿੱਥੇ ਵੀ ਜਾਓ, ਕੋਈ ਵੀ ਧਾਰਮਿਕ ਸਥਾਨ ਤੇ ਜਾਓ, ਸੇਵਾ ਜ਼ਰੂਰ ਕਰੋ।
ਠੀਕ।
ਖਾਸ ਕਰਕੇ ਬਰਤਨਾਂ ਦੀ ਸੇਵਾ ਜ਼ਰੂਰ ਕਰੋ, ਜੂਠੇ ਬਰਤਨ ਧੋਵੋ।
ਠੀਕ ਹੈ, ਧੰਨਵਾਦ।
ਮਿਹਰਬਾਨੀ, ਸਵਾਮੀ ਜੀ ਮਹਾਰਾਜ ਕੀ ਜੈ।
ਤੇ ਹੁਣ ਗੱਲ ਕਰਦੇ ਹਾਂ ਜੋ ਸੇਵਾਦਾਰ ਕਰਦੇ ਆ ਗੱਲ, ਤੇ ਹੁਣ ਗੱਲ ਕਰਦੇ ਹਾਂ ਜੋ ਮਾਤਾਵਾਂ ਬਰਤਨਾਂ ਦੀ ਸੇਵਾ ਕਰਦੀਆਂ ਹੈ। ਤੁਸੀਂ ਨਦੀ ਪਾਰ ਵਾਲੇ ਸਵਾਮੀ ਜੀ ਮਹਾਰਾਜ ਦੀ ਕੁਟੀਆ ਦੇ ਵਿੱਚ ਆਏ ਹੋਏ ਹੋ ਤੇ ਕੀ ਕਹਿਣਾ ਚਾਹੋਗੇ ਜੀ?
ਸਵਾਮੀ ਜੀ ਮਹਾਰਾਜ ਕੀ ਜੈ। ਅਸੀਂ ਇੱਥੇ ਸਵਾਮੀ ਜੀ ਨਾਲ ਤਕਰੀਬਨ ਤਕਰੀਬਨ ਸਾਨੂੰ 20 ਸਾਲ ਹੋ ਗਏ ਆਂਦੇ, ਔਰ ਕੀ ਕਹਿੰਦੇ ਸਵਾਮੀ ਜੀ ਦੇ ਨਿਰੰਤਰ ਹਰ ਭੰਡਾਰੇ ਜਾਂਦੇ ਆ। ਇੱਥੇ ਸਾਲ ਵਿੱਚ ਦੋ ਜਾਂ ਤਿੰਨ ਬੜੇ ਬੜੇ ਭੰਡਾਰੇ ਹੁੰਦੇ ਆ ਔਰ ਇੱਥੇ ਸੇਵਾ ਨਿਰੰਤਰ ਚੱਲਦੀ ਰਹਿੰਦੀ ਹੈ। ਰੋਜ਼ ਹੀ ਇੱਥੇ ਭੰਡਾਰੇ ਹੁੰਦੇ ਆ। ਔਰ ਕੀ ਕਹਿੰਦੇ, ਸਵਾਮੀ ਜੀ ਮਹਾਰਾਜ ਸੀਗੇ, ਉਹਨਾਂ ਨੂੰ ਨਾ ਕੋਈ ਦੁਨੀਆ ਦੇ ਮੋਹ ਮਾਇਆ, ਕੋਈ ਲਗਾਵ ਨਹੀਂ ਸੀ। ਔਰ ਕੀ ਕਹਿੰਦੇ, ਨਾ ਇੱਥੇ ਪੈਸਾ ਚੜ੍ਹਦਾ ਸੀ ਪਹਿਲੇ, ਪੈਸਾ ਵੀ ਨਹੀਂ ਚੜ੍ਹਦਾ ਸੀ। ਔਰ ਕੀ ਕਹਿੰਦੇ, ਨਾ ਕਿਸੇ ਤੋਂ ਅੱਜ ਤੱਕ ਇਹਨਾਂ ਨੇ ਮੰਗੇ ਨੇ, ਨਾ ਕੋਈ ਇੱਥੋਂ ਕਲੈਕਸ਼ਨ ਹੁੰਦੀ ਹੈ। ਆਪਣੇ ਆਪ ਨਿਰੰਤਰ ਭੰਡਾਰਾ ਪ੍ਰਭੂ ਦੀ ਕਿਰਪਾ ਨਾਲ ਚੱਲਦਾ।
ਠੀਕ, thank.